ਤੇ ਦੋ ਸਾਲ ਦਾ ਸਮਾਂ ਬਤਾਇਆ, ਕਿਵੇਂ ਲੱਗਿਆ?
ਅ, ਮੇਰਾ ਇੱਥੇ ਦੋ ਸਾਲ ਪੰਜ ਮਹੀਨੇ ਦਾ ਟੈਨਿਓਰ ਅੱਜ ਕੰਪਲੀਟ ਹੋ ਰਿਹਾ ਫ਼ਤਹਿਗੜ੍ਹ ਸਾਹਿਬ ਵਿਖੇ, ਤੇ ਜਿਵੇਂ ਕਿ ਧਰਤੀ ਸਾਡੀ ਬਹੁਤ ਬਲੈਸਡ ਹੈਗੀ ਹੈ, ਸੋ ਸਾਰਾ ਕੁਛ ਹੀ ਅ, ਛੋਟੇ ਸਾਹਿਬਜ਼ਾਦੇ ਜਿਹੜੇ ਨੇ, ਉਹੀ ਉਹਨਾਂ ਕਰਕੇ ਹੀ ਇੱਥੇ ਡਿਸਟ੍ਰਿਕਟ 'ਚ ਚੱਲਦਾ ਹੈਗਾ, ਉਹੀ ਮੈਨੇਜ ਕਰਦੇ ਨੇ। ਅਸੀਂ ਸਿਰਫ ਇੱਕ ਅ, ਸਿਰਫ ਇੱਕ ਜ਼ਰੀਆ ਹੈਗਾ ਜਿਹਦੇ ਰਾਹੀਂ ਕੰਮ ਹੁੰਦਾ। ਸੋ ਮੈਂ ਅੱਜ ਆਪਣਾ ਚਾਰਜ ਰਿਲਿੰਕੁਇਸ਼ ਕਰੂੰਗੀ ਤੇ ਨਾਲ ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ, ਸਾਰੇ ਆਫਸਰਸ ਦਾ, ਸਟਾਫ ਦਾ ਤੇ ਫ਼ਤਹਿਗੜ੍ਹ ਸਾਹਿਬ ਦੇ ਸਾਰੇ ਨਗਰ ਵਾਸੀਆਂ ਦਾ ਵੀ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ। ਤੇ ਮ, ਜਿੰਨੇ ਵੀ ਅਸੀਂ ਪ੍ਰੋਜੈਕਟਸ ਕੋਈ ਛੋਟੇ ਵੱਡੇ ਸ਼ੁਰੂ ਕੀਤੇ, ਕੁਛ ਅਸੀਂ ਕੰਪਲੀਟ ਕਰ ਪਾਏ ਹਾਂ, ਕੁਛ ਸਾਡੇ ਹਾਲੇ ਚੱਲ ਰਹੇ ਹੈਗੇ ਨੇ। ਜਿਹੜੇ ਨਵੇਂ ਡੀ ਸਾਹਿਬ ਆਉਣਗੇ, ਉਹਨਾਂ ਨੂੰ ਮੈਂ ਦੱਸ ਕੇ ਜਾਊਂਗੀ ਤੇ ਮੈਨੂੰ ਉਮੀਦ ਹੈ ਕਿ ਜ਼ਿਲ੍ਹਾ ਬਹੁਤ ਤਰੱਕੀ ਕਰੇਗਾ ਤੇ ਜਿਵੇਂ ਹੁਣ ਤੱਕ ਸਾਰੇ ਪੈਰਾਮੀਟਰਸ 'ਤੇ ਅਸੀਂ ਅੱਗੇ ਚੱਲ ਰਹੇ ਹਾਂ, ਉੱਦਾਂ ਹੀ ਅਸੀਂ ਆਉਣ ਵਾਲੇ ਟਾਈਮ 'ਚ ਵੀ ਬਣਾ ਕੇ ਰੱਖਾਂਗੇ।